ਦਾ ਮੌਤੇ ਦਾ ਬੰਨਾ ਏਵੈ ਦਿਸੈ ਜਿਉ ਦਰਿਆਵੈ ਢਾਹਾ, ਅੱਗੈ ਦੋਜਕ ਤਪਿਆ ਸੁਣੀਐ ਹੂਲ ਪਵੈ ਕਹਾ। ਅਗਲਾ ਵਚਨ ਪੜ੍ਹੀਏ। ਇਕਨਾ ਨੋ ਸਭ ਸੋਝੀ ਆਈ, ਇੱਕ ਫਿਰਦੇ ਬੇਪਰਵਾਹ। ਕਈਆਂ ਨੂੰ ਤਾਂ ਸੋਝੀ ਆ ਜਾਂਦੀ ਹੈ ਬਚਪਨ ਦੇ ਵਿੱਚ, ਧਰੂ ਵਰਗਿਆਂ ਨੂੰ ਬਚਪਨ ਦੇ ਵਿੱਚ ਹੀ ਨਾਮ ਜਪਣਾ ਸ਼ੁਰੂ ਕਰ ਦਿੱਤਾ ਪ੍ਰਹਿਲਾਦ ਵਰਗਿਆਂ ਨੇ, ਭਗਤ ਕਬੀਰ ਸਾਹਿਬ ਜੀ ਵਰਗਿਆਂ ਨੇ, ਭਗਤ ਨਾਮਦੇਵ ਜੀ ਵਰਗਿਆਂ ਨੇ, ਬਾਬਾ ਫਰੀਦ ਜੀ ਵਰਗਿਆਂ ਨੇ। ਸੋਝੀ ਆ ਜਾਂਦੀ ਹੈ ਕਿ ਦੁਨੀਆ ਤੇ ਕਾਹਦੇ ਵਾਸਤੇ, ਦੁਨੀਆ ਤੇ ਸੰਸਾਰ ਤੇ ਕਾਹਦੇ ਵਾਸਤੇ ਆਇਆ। ਪਰ ਕਈਆਂ ਨੂੰ ਸੋਝੀ ਨਹੀਂ ਆਉਂਦੀ। ਬਚਪਨ ਲੰਘ ਗਿਆ ਤੇ ਜਵਾਨੀ ਵੀ ਲੰਘ ਜਾਂਦੀ ਹੈ, ਬੁੱਢੇ ਹੋ ਜਾਂਦੇ ਆ, ਫਿਰ ਵੀ ਸੋਝੀ ਨਹੀਂ ਆਉਂਦੀ ਕਿ ਸੰਸਾਰ ਤੇ ਕੀ ਕਰਨ ਵਾਸਤੇ ਆਇਆ ਤੇ ਕੀ ਕਰਨਾ ਚਾਹੀਦਾ ਸਾਨੂੰ ਇਸ ਦੁਨੀਆ ਤੇ, ਇਸ ਸੰਸਾਰ ਤੇ ਆ ਕੇ। ਕਿਉਂਕਿ ਗੁਰਬਾਣੀ ਦਾ ਫੈਸਲਾ ਹੈ, ਇੱਕ ਨਾ ਨੌ ਸਭ ਸੋਝੀ ਆਈ, ਇੱਕ ਫਿਰਦੇ ਬੇਪਰਵਾਹ। ਕਈਆਂ ਨੂੰ ਤਾਂ ਸੋਝੀ ਆ ਜਾਂਦੀ ਹੈ, ਕਈ ਬੇਪਰਵਾਹੀ ਹੋਏ ਫਿਰਦੇ ਆ। ਦੇਖੀ ਜਦੋਂ ਮੌਤ ਆਏਗੀ, ਦੇਖਾਂਗੇ ਜਦੋਂ ਅੱਗੇ ਜਾਣਾ ਹੈ। ਹੁਣ ਬਾਬਾ ਫਰੀਦ ਜੀ ਕਹਿੰਦੇ ਨੇ, ਕਹਿੰਦੇ ਭਾਈ ਸੋਝੀ ਆ ਜਾਂਦੀ ਹੈ ਕਈਆਂ ਨੂੰ ਤਾਂ, ਪਰ ਕਈ ਬੇਪਰਵਾਹੀ ਹੋਏ ਫਿਰਦੇ ਆ। ਹੁਣ ਕਬੀਰ ਸਾਹਿਬ ਜੀ ਕਹਿੰਦੇ, ਕਬੀਰ ਕਿਆ ਜਾਣਾ ਕਬ ਮਰਹਿੰਗੇ ਕੈਸਾ ਮਰਨਾ ਹੋਏ, ਜੇਕਰ ਸਾਹਿਬ ਮਨੋ ਨਾ ਵਿਸਰੈ ਤਾਂ ਸਹਿਲਾ ਮਰਨਾ ਹੋਏ। ਜੇ ਵਾਹਿਗੁਰੂ ਦਾ ਨਾਮ ਹਿਰਦੇ ਵਿੱਚੋਂ ਨਹੀਂ ਭੁਲਾਇਆ, ਹਿਰਦੇ ਵਿੱਚ ਨਾਮ ਹੈ, ਹਿਰਦੇ ਵਿੱਚ ਚੰਗਿਆਈਆਂ ਨੇ, ਹਿਰਦੇ ਵਿੱਚ ਬੁਰਾਈਆਂ ਨਹੀਂ ਹਨ। ਕਹਿੰਦੇ ਜਾਨ ਸੁਖਾਲੀ ਨਿਕਲ ਜਾਂਦੀ ਹੈ ਭਾਈ ਇਹ ਸਰੀਰ ਦੇ ਵਿੱਚੋਂ, ਇਹ ਤਨ ਦੇ ਵਿੱਚੋਂ। ਕਿਉਂਕਿ ਰਾਜਾ ਪਰਜਾ ਸਮ ਕਰ ਮਾਰੈ ਐਸੋ ਕਾਲ ਵਡਾਨੀ ਰੇ।
ਵਡਾਨੀ
ਇੱਥੇ ਰਾਜੇ ਨੇ ਵੀ ਨਹੀਂ ਰਹਿਣਾ, ਪਰਜਾ ਨੇ ਵੀ ਨਹੀਂ ਰਹਿਣਾ, ਪੁੰਨੀ ਵੀ ਤੁਰ ਜਾਣਗੇ ਤੇ ਪਾਪੀ ਵੀ ਤੁਰ ਜਾਣਗੇ, ਮਨਮੁਖਾਂ ਨੇ ਵੀ ਚਲਾ ਜਾਣਾ ਤੇ ਗੁਰਮੁਖਾਂ ਨੇ ਵੀ ਚਲਿਆ ਜਾਣਾ। ਪਰ ਜਾਣ ਜਾਣ ਦੇ ਵਿੱਚ ਜ਼ਰੂਰ ਫਰਕ ਹੈ। ਮਨਮੁਖ ਵੀ ਜਾਂਦੇ ਆ ਤੇ ਗੁਰਮੁਖ ਵੀ ਜਾਂਦੇ ਆ। ਕਹਿੰਦੇ ਗੁਰਮੁਖ ਨੇ ਜਿਹੜੇ, ਉਹਨਾਂ ਦਾ ਇੱਥੇ ਵੀ ਸਤਿਕਾਰ ਹੈ ਤੇ ਅਗਲੇ ਜਹਾਨ ਦੇ ਵਿੱਚ ਵੀ ਸਤਿਕਾਰ ਹੈ। ਇਹਾਂ ਖਾਟ ਚਲੋ ਹਰ ਲਾਹਾ ਆਗੈ।